ਘਰੇ ਐਂਟਰ ਹੋ ਕੇ ਆਪਣਾ ਅਮਰਪ੍ਰੀਤ ਸਿੰਘ ਨੇ ਨਾਲ ਉਹਦੇ ਨਾਲ ਚਾਰ ਪੰਜ ਸਾਥੀ ਹੋਰ ਸੀ ਤੇ ਉਹਨਾਂ ਨੇ ਜਾ ਕੇ ਉਹਦੇ ਘਰੇ ਫਾਇਰਿੰਗ ਕੀਤੀ, ਜਿਹੜੀ ਭਗਵੰਤ ਸਿੰਘ ਦੀ ਡੈਥ ਹੋ ਗਈ। ਤੇ ਭਗਵੰਤ ਸਿੰਘ ਦੇ ਜਿਹੜੇ ਆਪਣਾ ਬ੍ਰਦਰ ਸੀ ਰਘਬੀਰ ਸਿੰਘ, ਉਹਨਾਂ ਦੇ ਬਿਆਨ ਤੇ ਜਿਹੜਾ ਅਸੀਂ ਇਹ ਪਰਚਾ ਦਰਜ ਕੀਤਾ ਸੀ ਤੇ ਜਿਹੜੇ ਦੋਸ਼ੀ ਅਸੀਂ ਇਹ ਆਪਣਾ 12 ਘੰਟੇ ਤੋਂ ਪਹਿਲਾਂ ਪਹਿਲਾਂ ਤਿੰਨ ਦੋਸ਼ੀ ਜਿਹੜੇ ਅਸੀਂ ਗ੍ਰਿਫਤਾਰ ਕਰ ਲਏ ਆ ਤੇ ਨਾਲ ਉਹਨਾਂ ਤੋਂ ਜਿਹੜੇ ਰਿਵਾਲਵਰ ਬਰਾਮਦ ਕਰ ਲਿਆ ਤੇ ਇੱਕ ਆਪਣਾ ਕਾਰ ਬਰਾਮਦ ਕਰ ਲਈ ਆ ਤੇ ਇਹਨਾਂ ਦੇ ਵਿਰੁੱਧ FIR number 93 ਦਰਜ ਕੀਤੀ ਹੈ 26/9 ਤੇ 100 ਧਾਰਾ 103, 190, 191, 3 1 333 BNS arm ਦਰਜ ਕੀਤੀ। ਜਿਹੜੇ ਆਪਣਾ ਇਹ ਦੋਸ਼ੀ ਜਿਹੜੇ ਆਪਣਾ ਇਹਨਾਂ ਦੇ ਬਰਖਲਾਫ ਜਿਹੜਾ ਪਰਚਾ ਹੈ ਉਹ 6 ਤੋਂ 7 ਦੋਸ਼ੀ ਦਿਖਾਏ ਉਹਨਾਂ ਨੇ ਤੇ ਜਿਹੜੇ ਆਪਣਾ ਇਹ ਗ੍ਰਿਫਤਾਰ ਤਿੰਨ ਕਰ ਲਏ।
ਕਿਹੜੇ ਕਿਹੜੇ ਮੁੱਖ ਦੋਸ਼ੀ ਕਿਹੜੇ ਸੀ ਤੇ ਮੁੱਖ ਦੋਸ਼ੀ ਗ੍ਰਿਫਤਾਰ ਹੋਇਆ ਸੀ?
ਮੁੱਖ ਦੋਸ਼ੀ ਜਿਹੜਾ ਹੈ ਮੇਨ ਦੋਸ਼ੀ ਜਿਹਨੇ ਆਪਣਾ ਫਾਇਰ ਮਾਰਿਆ ਅਮਰਪ੍ਰੀਤ ਸਿੰਘ ਫੌਜੀ ਤੇ ਉਹਦੇ ਨਾਲ ਜਿਹੜਾ ਦਲੇਰ ਸਿੰਘ ਸੀ ਤੇ ਇੱਕ ਆਪਣਾ ਜਗਨਪ੍ਰੀਤ ਜਿਹੜਾ ਇਹ ਉਹਦੇ ਨਾਲ ਉਹਦਾ ਸਾਥੀ ਸੀ ਪਿੰਡ ਤੋਂ, ਮਰੜੀ ਕਲਾਂ ਤੋਂ।
ਜਗਨਪ੍ਰੀਤ ਕੌਣ ਹੈ ਜੀ?